Jagmeet Singh ਦੀ ਇੱਥੇ ਜ਼ਰੂਰ ਗੱਲ ਕਰਦੇ ਹਾਂ, ਕਿਉਂਕਿ ਬਹੁਤ ਵੱਡੀਆਂ ਵੱਡੀਆਂ ਉਹ ਗੱਲਾਂ ਕਰ ਰਹੇ ਸੀ। ਖੈਰ, ਆਪਣੀ ਸੀਟ ਉਹ ਬਚਾ ਨਹੀਂ ਸਕੇ, ਫਿਰ ਉਹ ਰਿਜ਼ਾਈਨ ਕਰ ਦਿੰਦੇ ਨੇ। ਕਿਵੇਂ ਦੇਖਦੇ ਹੋ ਕਿ ਉਹਨਾਂ ਦੇ ਸਿਆਸੀ ਕਰੀਅਰ ਦਾ ਅੰਤ ਹੋ ਗਿਆ?
ਦੇਖੋ, ਹੁਣ ਜੇ ਕੋਈ ਭਾਰਤ ਵਿੱਚ ਬੈਠਾ ਜਾਂ ਕੋਈ ਬੰਦਾ ਜਿਹੜਾ ਪੋਲਿਟਿਕਸ ਦੇ ਨਾਲ ਨਹੀਂ ਕੋਈ ਇੰਟਰਸਟ ਰੱਖਦਾ ਜਾਂ ਕਿਤੇ ਹੋਰ ਦੁਨੀਆ 'ਚ ਬੈਠਾ, ਉਹ ਕਹੇਗਾ ਕਿ ਇੱਕ ਪਾਰਟੀ ਦਾ ਲੀਡਰ ਸੀ ਕੈਨੇਡਾ ਦੇ ਵਿੱਚ, ਉਹਦੀ ਪਾਰਟੀ ਬੁਰੀ ਤਰ੍ਹਾਂ ਹਾਰ ਗਈ, ਉਹ ਆਪਣੀ ਵੀ ਸੀਟ ਹਾਰ ਗਿਆ ਤੇ ਚਲੋ ਜੀ ਗੱਲ ਖਤਮ ਹੋਈ। ਪਰ ਸਾਨੂੰ ਇਹ ਜਾਣਨਾ ਪਏਗਾ, ਬਹੁਤ ਸਾਰੇ ਲੋਕ ਭਾਰਤ ਦੇ ਵਿੱਚ ਇਹ ਸੋਚਣ ਲੱਗ ਪਏ ਸੀ ਜਦੋਂ ਐਨਡੀਪੀ ਦੇ ਠੀਕ ਠਾਕ ਸੀਟਾਂ ਆਈਆਂ ਸੀ ਕਿ ਜਗਮੀਤ ਸਿੰਘ ਪ੍ਰਧਾਨ ਮੰਤਰੀ ਬਣ ਸਕਦੇ ਕੈਨੇਡਾ ਦੇ। ਤੇ ਉਸ ਵੇਲੇ ਵੀ ਜਿਹੜੇ ਇਤਿਹਾਸ ਤੇ ਜਿਨ੍ਹਾਂ ਨੇ ਨਜ਼ਰ ਮਾਰੀ ਹੋਈ, ਇਹ ਨਹੀਂ ਕਿ ਇਤਿਹਾਸ ਦੇ ਵਿੱਚ ਜੋ ਨਹੀਂ ਹੋ ਸਕਿਆ ਉਹ ਨਹੀਂ ਹੋਣਾ, ਪਰ ਉਹ ਗੱਲ ਹੈ ਕਿ ਥੋੜ੍ਹਾ ਜਿਹਾ ਦੇਖਣਾ ਤਾਂ ਪੈਂਦਾ ਨਾ ਕਿ ਕਿੱਥੇ ਕਿਸ ਦਾ ਕਿਵੇਂ ਦਾ ਆਧਾਰ ਹੈ। ਸੋ ਜੇ ਉਸ ਹਿਸਾਬ ਨਾਲ ਗੱਲ ਕਰੀਏ ਤਾਂ ਇੱਕ ਸਮੇਂ ਐਨਡੀਪੀ ਜਿਹੜੀ ਸੀ ਉਹ ਦੂਸਰੇ ਨੰਬਰ ਦੀ ਪਾਰਟੀ ਬਣ ਗਈ ਸੀ ਕੈਨੇਡਾ ਦੇ ਵਿੱਚ। ਸਟੀਫਨ ਹਾਰਪਰ ਦੀ ਸਰਕਾਰ ਵੇਲੇ ਜੈਕ ਲੇਟਨ ਨੇ ਵਾਹਵਾ ਸੀਟਾਂ ਜਿੱਤ ਲਈਆਂ ਸੀ, ਪਰ ਹੌਲੀ ਹੌਲੀ ਲਿਬਰਲ ਪਾਰਟੀ ਦਾ ਉਭਾਰ ਇੰਨਾ ਹੋਇਆ ਕਿ ਐਨਡੀਪੀ ਆਪਣੇ ਥਾਂ ਟਿਕਾਣੇ ਪਹੁੰਚ ਗਈ। ਸੋ ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਜਗਮੀਤ ਸਿੰਘ ਐਨਡੀਪੀ ਦੇ ਆਗੂ ਸੀ ਤੇ ਐਨਡੀਪੀ ਉਹ ਹੈ ਜਿਨ੍ਹਾਂ ਨੇ ਕਦੇ ਕੈਨੇਡਾ ਵਿੱਚ ਸਰਕਾਰ ਨਹੀਂ ਬਣਾਈ। ਆਗੂ ਉਹਨਾਂ ਦੇ ਬਦਲਦੇ ਰਹੇ ਨੇ, ਚਾਹੇ ਮੁਲਕੇਅਰ ਹੋਵੇ ਚਾਹੇ ਜੈਕ ਲੇਟਨ ਹੋਣ। ਕਈ ਵਾਰੀ ਜਿਹੜੀ ਇਹ ਪਾਰਟੀ ਹੈ ਉਹਦਾ ਚੰਗਾ ਉਭਾਰ ਹੋਇਆ ਤੇ ਕਈ ਵਾਰੀ ਉਹ ਪਿੱਛੇ ਰਹਿ ਗਏ। ਤੇ ਐਨਡੀਪੀ ਜਿਹੜੀ ਆ ਉਹਨਾਂ ਦੀ ਪ੍ਰੋਵਿੰਸ਼ੀਅਲ ਜਿਹੜੀਆਂ ਇਕਾਈਆਂ ਹੈਗੀਆਂ ਉੱਥੇ ਉਹਨਾਂ ਦਾ ਦਬਦਬਾ ਅਜੇ ਵੀ ਮੌਜੂਦ ਹੈ ਤੇ ਸਰਕਾਰ ਬਣਾ ਜਾਂਦੇ ਨੇ ਕਈ ਵਾਰ ਉਹ, ਤੇ ਕਈ ਜਗ੍ਹਾ ਉਹਨਾਂ ਦੀ ਇਹ ਜਿਹੜੀ ਸਰਕਾਰ ਹੈ ਕਈ ਵਾਰ ਬਣੀ। ਇੱਥੋਂ ਤੱਕ ਕਿ ਅਲਬਰਟਾ ਦੇ ਵਿੱਚ ਵੀ ਜਿੱਥੇ ਕੰਜ਼ਰਵੇਟਿਵ ਦਾ ਸਟਰੋਂਗ ਹੋਲਡ ਹੈ, ਉੱਥੇ ਵੀ ਪਿਛਲੇ 50 ਸਾਲਾਂ ਦੇ ਵਿੱਚ ਇੱਕ ਵਾਰ ਸਰਕਾਰ ਜੇ ਬਣੀ ਹੈ ਤੇ ਉਹ ਐਨਡੀਪੀ ਦੀ ਬਣੀ ਹੈ। ਭਾਵੇਂ ਕਿ ਸੂਬਾਈ ਤੇ ਫੈਡਰਲ ਜਿਹੜੀ ਐਨਡੀਪੀ ਹੈ ਉਹਦਾ ਅੰਤਰ ਹੁੰਦਾ, ਪਰ ਫਿਰ ਵੀ ਗੱਲਾਂ ਤੇ ਕੁਝ ਜੁੜੀਆਂ ਹੁੰਦੀਆਂ ਨੇ ਨਾ। ਸੋ ਜਗਮੀਤ ਸਿੰਘ ਇੱਕ ਸਟਰੋਂਗ ਆਗੂ ਵਜੋਂ ਉੱਭਰ ਕੇ ਸਾਹਮਣੇ ਆਏ ਸੀ। ਉਹਨਾਂ ਨੇ ਜਿਹੜੀ ਸੀ ਲੀਡਰਸ਼ਿਪ ਦੀ ਜਿਹੜੀ ਕੰਪੇਨ ਵੀ ਜਿੱਤੀ ਸੀਗੀ ਕਿ ਉਹ ਪਾਰਟੀ ਦੇ ਲੀਡਰ ਬਣੇ ਸੀ ਤੇ ਸਰਕਾਰ ਦੇ ਨਾਲ ਭਾਈਵਾਲੀ ਵੀ ਉਹਨਾਂ ਦੀ ਰਹੀ ਹੈ। ਜਸਟਿਨ ਟਰੂਡੋ ਨੂੰ ਜਦੋਂ ਪਤਾ ਸੀ ਕਿ ਮੇਰੀ ਗੱਡੀ ਜਗਮੀਤ ਸਿੰਘ ਹੋਰਾਂ ਤੋਂ ਬਿਨਾਂ ਨਹੀਂ ਚੱਲ ਸਕਦੀ, ਤੇ ਤੁਸੀਂ ਸਮਝ ਸਕਦੇ ਹੋ ਕਿ ਜਿਸ ਪਾਰਟੀ ਕੋਲ 24-25 ਸੀਟਾਂ ਨੇ ਪਾਰਲੀਮੈਂਟ ਦੇ ਵਿੱਚ, ਉਹਨਾਂ ਦੀ ਪੋਜੀਸ਼ਨ ਕਿਹੋ ਜਿਹੀ ਰਹੀ ਹੋਵੇਗੀ ਤੇ ਕਿੰਨੀ ਸਟਰੋਂਗ ਹੋਵੇਗੀ ਕਿ ਉਹਨਾਂ ਦੀ ਗੱਲ ਸੁਣੀ ਜਾ ਰਹੀ ਹੈ ਚੰਗੀ ਤਰ੍ਹਾਂ ਤੇ ਸਰਕਾਰ ਦੇ ਨਾਲ ਭਾਈਵਾਲੀ ਹੈ। ਤੇ ਖਾਮਿਆਜ਼ਾ ਵੀ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਸੇ ਗੱਲ ਦਾ ਭੁਗਤਣਾ ਪਿਆ ਕਿ ਜਸਟਿਨ ਟਰੂਡੋ ਦੇ ਮਾਮਲੇ ਦੇ ਵਿੱਚ ਜਦੋਂ ਉਹਨਾਂ ਦੀ ਵਿਰੋਧਤਾ ਹੋ ਰਹੀ ਸੀ, ਬਾਹਰਲੇ ਲੋਕਾਂ ਨੇ, ਬਾਹਰਲੀਆਂ ਪਾਰਟੀਆਂ ਨੇ ਤੇ ਵਿਰੋਧਤਾ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਸੀ ਤੇ ਉਹਦੇ ਵਿੱਚ ਸਰਵੇਖਣਾਂ ਦੇ ਵਿੱਚ ਪਾਰਟੀ ਲਿਬਰਲ ਬਿਲਕੁਲ ਜਿਹੜੀ ਪਿੱਛੇ ਜਾ ਚੁੱਕੀ ਸੀ। ਫਿਰ ਜਦੋਂ ਪਾਰਟੀ ਦੇ ਅੰਦਰੋਂ ਆਵਾਜ਼ ਉੱਠੀ ਜਸਟਿਨ ਟਰੂਡੋ ਦੇ ਖਿਲਾਫ ਤੇ ਜਸਟਿਨ ਟਰੂਡੋ ਪਰੇ ਹੋ ਗਿਆ ਅਸਤੀਫਾ ਦੇ ਕੇ, ਪਰ ਜਗਮੀਤ ਸਿੰਘ ਲਈ ਕੋਈ ਰਸਤਾ ਨਹੀਂ ਸੀ ਬਚਿਆ। ਹੁਣ ਜਾਂ ਤਾਂ ਐਨਡੀਪੀ ਦੇ ਲੀਡਰ ਵਜੋਂ ਅਸਤੀਫਾ ਦਿੰਦੇ, ਉਹਨਾਂ ਨੇ ਸਰਕਾਰ ਨਾਲੋਂ ਜਿਹੜਾ ਸੀ ਸਪਲਾਈ ਐਂਡ ਕੌਨਫੀਡੈਂਸ ਦਾ ਜਿਹੜਾ ਮੋਸ਼ਨ ਜਿਹੜਾ ਸੀਗਾ ਉਹਨਾਂ ਦਾ ਸਮਝੌਤਾ ਸੀ, ਕਦੇ ਉਹ ਚੱਲਦਾ ਹੈ ਕਦੇ ਨਹੀਂ ਚੱਲਦਾ, ਅਸੀਂ ਸਪੋਰਟ ਵਾਪਸ ਲੈ ਲੈਣੀ ਹੈ, ਅਸੀਂ ਜਾਰੀ ਹੈ, ਅਸੀਂ ਫਲਾਨੀ ਨੂੰ ਕਰ ਦੇਣਾ। ਸੋ Jagmeet Singh clear cut vision ਜਿਹੜਾ ਸੀ ਉਹ ਦੇ ਨਹੀਂ ਸਕੇ। ਹਾਲਾਂਕਿ ਮੁੱਦਿਆਂ ਤੇ ਕਈਆਂ ਤੇ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ, ਚਾਹੇ ਉਹ ਹੈਲਥ ਹੋਵੇ, ਚਾਹੇ ਹਾਊਸਿੰਗ ਹੋਵੇ ਜਾਂ ਕੁਝ ਹੋਰ ਕਟੌਤੀਆਂ ਵਗੈਰਾ ਹੋਣ, ਉੱਥੇ ਉਹਨਾਂ ਨੂੰ ਠੀਕ ਠਾਕ ਜਿਹੜੇ ਉਹਨਾਂ ਦੇ ਵਿਊ ਸੀ ਉਹਨਾਂ ਨੂੰ ਦੇਖਿਆ ਗਿਆ।
ਸੋ Jagmeet Singh ਸਟਰਗਲ ਕਰਦੇ ਨਜ਼ਰ ਆਏ ਪਾਰਟੀ ਪੱਧਰ ਤੇ ਤੇ ਵਿਅਕਤੀਗਤ ਪੱਧਰ ਤੇ। ਸੋ ਇਸ ਚੀਜ਼ ਦਾ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਪਿਆ। ਜਗਮੀਤ ਸਿੰਘ ਸਵਲੀਨ, ਮੈਂ ਸਮਝਦਾ ਕਿ ਜਿਵੇਂ ਜੈਕ ਲੇਟਨ ਤੇ ਮੁਲਕੇਅਰ ਹੋਰ ਆਗੂ ਗਿਣੇ ਗਏ ਨੇ, Jagmeet Singh ਦਾ ਆਪਣਾ ਸਥਾਨ ਰਹੇਗਾ। ਉਹ ਇੱਕ ਪਾਸੇ ਹੋ ਜਾਣਗੇ, ਪਤਾ ਨਹੀਂ ਉਹ ਐਕਟਿਵ ਸਿਆਸਤ ਤੋਂ ਵੀ ਪਾਸੇ ਹੋ ਰਹੇ ਨੇ ਜਾਂ ਐਨਡੀਪੀ ਦੀ ਲੀਡਰਸ਼ਿਪ ਤੋਂ ਉਹਨਾਂ ਨੇ ਅਸਤੀਫਾ ਦਿੱਤਾ। ਸੋ ਕੱਲ੍ਹ ਉਹ ਬੜਾ ਸਮਾਈਲ ਕਰਕੇ ਉਹਨਾਂ ਨੇ ਕਿਹਾ ਕਿ ਇੱਕ ਬੜੀ ਜਰਨੀ ਸੀ, ਇਹ ਗ੍ਰੇਟ ਸੀ, ਠੀਕ ਹੈ। ਸੋ Jagmeet Singh ਹੈਗੇ ਤੇ ਉਹ ਤੁਹਾਨੂੰ ਪਤਾ ਹੈ ਕਿ ਇੱਕ ਜਗ੍ਹਾ ਉਹਨਾਂ ਨੂੰ ਪਿੱਛੇ ਜਿਹੇ ਉਹ ਜਾ ਰਹੇ ਸੀ ਤਾਂ ਉਹਨਾਂ ਨੂੰ ਪਿੱਛੋਂ ਕਿਸੇ ਨੇ ਕੁਝ ਕਹਿ ਦਿੱਤਾ ਤੇ ਵਾਪਸ ਮੁੜ ਕੇ ਉਹ ਪਏ ਜੀ ਉਹਨਾਂ ਨੂੰ।
ਟੁੱਟ ਕੇ ਪੈ
ਸੋ Jagmeet Singh ਨੂੰ ਯਾਦ ਰੱਖਿਆ ਜਾਏਗਾ ਜੀ, ਨੋ ਡਾਊਟ।